ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਕੋਕਰੀ ਕਲਾਂ ਦੇ ਵਿੱਚ। ਕੋਕਰੀ ਕਲਾਂ ਪਿੰਡ ਤੋਂ ਜਿਹੜੀ ਤਲਵੰਡੀ ਮੱਲੀਆਂ ਨੂੰ ਸੜਕ ਜਾਂਦੀ ਆ, ਉਸ ਸੜਕ ਦੇ ਉੱਤੇ ਤੁਸੀਂ ਤਕਰੀਬਨ 1.5 ਕੁ ਕਿਲੋਮੀਟਰ ਦੀ ਚੌਂਕ ਤੋਂ ਜਦੋਂ ਤਲਵੰਡੀ ਭਾਈ ਵਾਲ ਮੱਲੀਆਂ ਵਾਲੇ ਪਾਸੇ ਨੂੰ ਮੁੜੋਗੇ ਤਾਂ ਕਿਲੋ 1.5 ਕਿਲੋਮੀਟਰ ਦੀ ਦੂਰੀ ਤੈਅ ਕਰਦਿਆਂ ਬਾਹਰ ਖੇਤਾਂ ਦੇ ਵਿੱਚ ਬਾਈਆਂ ਦਾ ਘਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਦੋ ਗਾਵਾਂ ਦਿਖਾਉਣੀਆਂ ਮਿੱਤਰੋ, ਹੈ ਦੋਵੇਂ ਹੀ ਤਿੱਲ ਆ, ਦੁੱਧ ਵਾਲਿਆਂ ਦੇ ਕੰਮ ਦੀਆਂ ਵਾ, ਜਿਵੇਂ ਕੋਈ ਮੰਨ ਲਾ ਟਾਈਮ ਪਾਸ ਕਰਨਾ ਉਹਨਾਂ ਭਰਾਵਾਂ ਦੇ ਲਈ। ਡਿਟੇਲ ਤੁਹਾਨੂੰ ਇਹਦੀ ਮੈਂ ਦੱਸ ਦਿੰਦਾ। ਪਹਿਲੇ ਨੰਬਰ ਤੇ ਡੱਬੀ ਵਹਿੜ ਆ ਜਿਹੜੀ 2.5-3 ਮਹੀਨੇ ਮਾਲਕਾਂ ਦੇ ਇਹਨੂੰ ਸੂਈ ਨੂੰ ਹੋ ਗਿਆ। ਗਲ ਤੇ ਜਿਹੜੀ ਥੱਲੇ ਤੁਸੀਂ ਦੇਖ ਸਕਦੇ ਆ ਜ਼ਖਮ ਹੈਗਾ ਇਹਦੇ, ਉਹ ਤੁਸੀਂ ਆ ਕੇ ਬਾਈਆਂ ਨਾਲ ਕਨਫਰਮ ਕਰ ਲਿਓ ਮਿੱਤਰੋ ਵੀ ਕੀ ਗੱਲ ਆ ਕੀ ਨਹੀਂ। ਦੁੱਧ ਇਹਦੇ ਥੱਲੇ 10-11 ਕਿਲੋ ਹੈਗਾ, ਰੇਟ ਇਹਦਾ 23,000 ਰੁਪਈਆ ਵਾ। ਬੇਮਲੂਮਾ ਜਿਹਾ ਪੂਛ ਚੱਕ ਕੇ ਵਿਖਾ ਦੀ ਪੁੱਤ, ਭਾਰ ਪਿਆ ਹੋਇਆ ਇਹਨੂੰ, ਉਹ ਵੀ ਤੁਸੀਂ ਆਪਦਾ ਆ ਕੇ ਵੇਖ ਲਿਓ ਵੀ ਕੀ ਭਾਰ ਆ ਜਾਂ ਮਾਸ ਵਧਿਆ, ਮੈਨੂੰ ਪੁਖਤਾ ਇਹਦੇ ਬਾਰੇ ਨਹੀਂ ਪਤਾ, ਪਰ ਜੋ ਚੀਜ਼ ਮੈਨੇ ਨਜ਼ਰ ਪਈ ਆ ਉਹ ਮੈਂ ਦਿਖਾਊਂਗਾ ਜ਼ਰੂਰ। ਤਿੰਨ ਥਣ ਇਹਦੇ ਓਕੇ ਜਮਾਂ ਚੱਲਦੇ ਆ, 23,000 ਰੁਪਈਆ ਰੇਟ ਆ, 10-11 ਕਿਲੋ ਦੁੱਧ ਆ ਔਰ ਢਾਂਚਾ ਚੰਗਾ ਵਾ, ਵਜੂਦ ਵਾਲੀ ਵਹਿੜ ਵੱਡੀ ਸੀ। ਤਾਜੀ ਦੁੱਧ ਕਿੰਨਾ ਕੁ ਦੇ ਗਈ ਸੀ ਬਈ ਇਹ?
ਤੋਕੜੀ ਲਿਆਂਦੀ।
ਤੋਕੜੀ ਲਿਆਂਦੀ, ਠੀਕ ਆ ਬਈ, ਠੀਕ ਆ। ਲੈ ਵੀ ਮਿੱਤਰੋ, ਬਾਈਆਂ ਨੇ ਇਹ ਵੀ ਤੋਕੜੀ ਲਈ ਸੀਗੀ। ਇਹਦੇ ਬਾਰੇ ਅਗਲੀ ਕਾਰਵਾਈ ਤੁਸੀਂ ਬਾਈਆਂ ਨਾਲ ਕਰ ਲਿਓ, ਜੇ ਕਿਸੇ ਨੇ ਮੰਨ ਲਓ ਫਸਲਬਾੜੀ ਵੱਢਣੀ ਆ, ਦੁੱਧ ਪੀਣ ਨੂੰ ਚਾਹੀਦੀ ਆ ਤਾਂ ਗੱਲਬਾਤ ਕਰ ਲਿਆ ਜੇ। ਦੂਜੀ ਨਾਲ ਦੀ ਆ ਜਿਹੜੀ ਉਹ ਸੂਈ ਸਵਾਈ ਆ ਮਿੱਤਰੋ, ਉਹਦੇ ਥੱਲੇ ਦੁੱਧ 14-15 ਵੀਰੇ, 15-16 ਹੈ, 15 ਕਿਲੋ ਤੋਂ ਬਾਹਰ ਬਾਹਰ ਦੁੱਧ ਆ, ਥਣੋਂ ਇਹ ਵੀ ਤਿੱਲ ਆ ਮਿੱਤਰੋ।
15-16 ਕਿਲੋ। 15 ਤੋਂ ਬਾਹਰ ਹੀ।
ਤੇ ਆ ਇਹਦੇ ਵੱਛੀ ਆ ਵੀਰੇ, ਆ ਜਿਹੜੀ ਇਹਦੇ ਮਗਰ ਵੱਛੀ ਆ ਮਿੱਤਰੋ, ਇਹਦਾ ਰੇਟ ਬਾਈ ਕੀ ਕਰਨਾ?
ਇਹ 35
35,000 ਰੁਪਿਆ ਇਹਦਾ ਰੇਟ ਜਿਹੜਾ ਬਾਈ ਨੇ 35,000 ਰੁਪਿਆ ਰੱਖਿਆ ਵਾ ਮਿੱਤਰੋ। ਲਾਲ ਗਾਂ ਦਾ ਤੁਸੀਂ ਦੇਖ ਸਕਦੇ ਆ, ਕਿਉਂਕਿ ਦੋਵੇਂ ਤੋਰਨ ਨੂੰ ਕੋਈ ਚੱਕਰ ਨਹੀਂ, ਜਦੋਂ ਤਿਆਰੀ ਵਾਲੀਆਂ ਹੁੰਦੀਆਂ ਫਿਰ ਮੈਂ ਤੋਰ ਕੇ ਵੀ ਵਿਖਾ ਜਾਂਦਾ ਤੁਹਾਨੂੰ। ਪੈਰਾਂ ਪੂਰਾਂ ਲੋ ਪੈ ਤੋਰੀ ਦੇ ਵੱਡੇ ਬਈ, ਮਾੜਾ ਕਾਢੀ ਦੇ ਛਾਕੇ ਵੀ, ਉਹ ਵੀ ਤੋਰ ਦੇ ਤੇ ਇਹ ਵੀ ਤੋਰ ਦੇ, ਦੋਵੇਂ ਤੁਹਾਨੂੰ ਮੈਂ ਵਿਖਾ ਹੀ ਦਿੰਦਾ ਤੋਰ ਕੇ। ਕਈ ਵਾਰੀ ਲੰਗਾ ਲੰਗੂ ਹੁੰਦਾ ਪਤਾ ਨਹੀਂ ਲੱਗਦਾ ਤੋਰੇ ਤੋਂ ਬਿਨਾਂ ਮੈਨੂੰ ਵੀ। ਇਹਨੂੰ ਲੈ ਬਈ ਇੱਥੋਂ ਜੋ ਮੋੜ ਲਈ, ਮੋੜ ਲਾ ਵੀਰੇ, ਮੋੜ ਲਾ। ਲੈ ਵੀ ਮਿੱਤਰੋ, ਇਹਨੂੰ ਤੁਰਦੀਆਂ ਦੇਖ ਲਓ ਕਰਮਾਂ ਵਾਲੀਆਂ ਹੁਣ ਦੋਵੇਂ। ਔਰ ਲੇਵੇ ਲੂਵੇ ਵੱਲੋਂ ਆ ਗਾਂ ਕੁਆਲਿਟੀ ਕੁਆਲਿਟੀ ਵੱਲੋਂ ਬੜੀ ਜ਼ਬਰਦਸਤ ਸੀਗੀ, ਪਰ ਮਤਲਬ ਵਿਚਾਰੀ ਤਿੱਲ ਹੋ ਗਈ। ਬਾਕੀ ਜਾਂ ਕਈ ਵਾਰੀ ਸਾਂਭ ਸੰਭਾਲ ਦੇ ਵੀ ਜਦੋਂ ਪਸ਼ੂ ਟੁੱਟਦਾ ਟੁੱਟਦਾ ਟੁੱਟ ਹੀ ਜਾਂਦਾ ਵਾ। ਤੇ ਆ ਵੀ ਗਾਂ ਮਿੱਤਰੋ ਥੋੜੀ ਜਿਹੀ ਖੁਸ਼ਕਪਣ ਜ਼ਰੂਰ ਵਿਖਾਉਂਦੀ ਆ, ਦੁੱਧ 15 ਕਿਲੋ ਤੋਂ ਬਾਹਰ ਆ, ਦੁੱਧ ਦੇ ਫੁੱਲ ਕੰਮ ਦੀ ਆ। ਆ ਵੱਛੀ ਇਹਦੇ ਮਗਰ ਬਹੁਤ ਸੋਹਣੀ ਆ, ਜੇ ਤੁਸੀਂ ਸੰਭਾਲ ਲਈ ਤਾਂ ਵੱਛੀ ਚ ਤੁਹਾਡੇ ਤਾਂ ਇਹਨੇ ਨੇੜੇ ਮਾਰਨੇ ਕਰਮਾਂ ਵਾਲੀ ਨੇ। ਆ ਦੇਖ ਸਕਦੇ 35,000 ਰੁਪਈਆ ਇਹਦਾ ਰੇਟ ਆ ਮਿੱਤਰੋ। ਥਣ ਤਿੰਨ ਆ ਇਹਦੇ, ਜਿਹੜੇ ਤਿੰਨੇ ਥਣ ਚੱਲਦੇ ਆ, ਇੱਕ ਥਣ ਜਿਹੜਾ ਮਗਰਲਾ ਆਪਾਂ ਤਿੱਲ ਵਿਖਾਤਾ ਸੀ, ਥਿੱਲ ਥਣ ਆ ਜਿਹੜਾ ਉਹ ਤੁਹਾਨੂੰ ਮੈਂ ਫਿਰ ਨਜ਼ਦੀਕ ਤੋਂ ਇੱਕ ਵਾਰੀ ਵਿਖਾ ਦਿੰਦਾ। ਇਹ ਜਾਨਵਰ ਸੀ ਬਾਈਆਂ ਦੇ ਦੋ, ਦੋਵਾਂ ਜਾਨਵਰਾਂ ਨੂੰ ਖਰੀਦਣ ਦੇ ਲਈ ਪਿੰਡ ਕੋਕਰੀ ਕਲਾਂ ਦੇ ਵਿੱਚ ਆਉਣਾ ਪੈਣਾ। ਕੋਕਰੀ ਕਲਾਂ ਤੋਂ ਤਲਵੰਡੀ ਮੱਲੀਆਂ ਵਾਲੀ ਸੜਕ ਦੇ ਉੱਤੇ ਬਾਈ ਦਾ ਘਰ ਆ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲੱਗਾ ਹੋਇਆ, ਗੱਲਬਾਤ ਕਰ ਲਿਓ। ਧੰਨਵਾਦ, ਸ਼ੁਕਰੀਆ।